ਕਿ ਪੰਜਾਬੀ ਸਿੰਗਰ ਰਾਇ ਚਚਾਰ ਜਲੰਧਰ ਹੀ ਇਜ਼ ਫਰਮ ਜਲੰਧਰ ਐਂਡ ਆਮ ਆ ਪ੍ਰੀਟੀ ਰਾਇ ਫਰਮ ਕੈਨੇਡਾ ਸੋ 2006 ਹੀ ਕੇਮ देयर ਫॉर ਸ਼ੋਸ ਸ਼ੋ ਲਈ ਉੱਥੇ ਆਇਆ ਸੀਗਾ ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਆ ਸ਼ੋ ਡੂਇੰਗ ਦ ਸ਼ੋਸ ਅਸੀਂ ਮਿਲੇ ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫ ਕੋਰਸ ਜਿੱਦਾਂ ਹੁੰਦਾ ਹੈ ਕਿ ਡੇਟਿੰਗ ਐਂਡ ਆਲ ਦੈਟ ਸੋ ਸਾਡੀ ਡੇਟ ਸ਼ੁਰੂ ਹੋਈ ਐਂਡ ਮੈਂ ਤਾਂ ਲੱਗੇ ਤੱਕ ਕਾਫੀ ਚੱਲੇਗੀ ਐਂਡ ਮੈਰਿਜ ਵੀ ਮੈਨੂੰ ਕਹਿੰਦਾ ਸੀ ਕਿ ਮੈਂ ਕਰਨਾ ਕਰਨੀ ਹੈ ਸੋ ਮੈਂ ਉਸ ਚੀਜ਼ ਤੇ ٹرسٹ ਕੀਤਾ ਬਲੀਡ ਕੀਤਾ ਨਾ ਆਈ ਹੈਵ ਆਲ দ্য ਪਿਕਚਰਸ ਐਂਡ ਐਵਰੀਥਿੰਗ ਕਿ ਬਾਕੀ ਫੰਕਸ਼ਨਸ ਆਰ ਇਨ ਯਰ ਆਨਦੀਟਿਕ ਇਫ ਯੂ ਕੈਨੇਡਾ ਚਾਹੁੰਦੇ ਤੁਸੀਂ ਕਿੰਨੀ ਵੀ ਤੁਸੀਂ ਕਦੋਂ ਆਏ ਬੋਲ ਕੇ ਨਾ ਆ ਗਏ ਜਿਆਦੇ ਵਿੱਚ ਮੈਂ 2007 ਦੇ ਵਿੱਚ ਇੱਥੇ ਉਹਨਾਂ ਕੋ ਲਾਗੀ ਸੀਗੀ ਆਤਮ ਸਿੰਘ ਅਰਬਨ ਸਟੇਟ ਕਪੂਰਖਲਾ ਅਸੀਂ ਰਹਿੰਦੇ ਰਹੇ ਹਾਂ 6 ਇਅਰਸ ਵੀ ਲਵਡ ਟੁਗੇਦਰ ਸੋ ਸੋ ਕਿ 13 ਦੇ ਵਿੱਚ ਮੈਂ ਵਨ ਹੇ ਬਿਕਮ ਪ੍ਰੈਗਨੈਂਟ ਸੋ ਮੈਂ ਕੈਨੇਡਾ ਵਾਪਸ ਗੇਟ ਟੂ ਗਿਵ ਅ ਬਰਥ ਟੂ ਮਾਈ ਚਾਈਲਡ ਅਮ ਲਾਸਟ ਗੱਲ ਸੱਡੀ ਹੋਈ ਸੀ ਅਕਤੂਬਰ 24 ਨੂੰ 2024 ਸੋ ਇਹ ਮੈਨੂੰ ਕਹਿ ਰਹੀ ਸੀ ਕਿ ਕੀ ਹੋ ਜੂਗਾ ਕੰਪਲੇਂਟ ਕਰਕੇ ਤੇ ਘਰ ਖਰਾਬ ਕਰ ਲੇਗੀ ਆਪਣਾ ਵੀ ਘਰ ਜਿਹੜਾ ਹੈ ਹੀ ਨਹੀਂ ਉਹ ਮੈਂ ਕਿ ਕਿ ਖਰਾਬ ਕਰੂੰਗੀ ਪੰਜਾਬੀ ਮਸ਼ਹੂਰ ਗਾਇਕ ਰਾਏ ਜੁਝਾਰ ਤੇ ਹੋਇਆ ਪਰਚਾ ਦਰਜ ਤੁਹਾਨੂੰ ਦੱਸਦੇ ਕਿ ਪੰਜਾਬ ਦੇ ਮਸ਼ਹੂਰ ਗਾਇਕ ਰਾਏ ਜੁਝਾਰ ਤੇ ਇੱਕ ਕਨੇਡਾ ਤੋਂ ਆਈ ਐਨ ਆਰ ਆਈ ਮੈਲਾ ਨੇ ਇਲਜ਼ਾਮ ਲਗਾਏ ਨੇ ਲੱਖਾਂ ਦੀ ਠੱਗੀ ਮਾਰਨ ਦੇ ਰਾਏ ਜੁਝਾਰ ਤੇ ਇਲਜ਼ਾਮ ਲਗਾਏ ਨੇ ਐਨਆਰਆਈ ਮੈਲਾ ਨੇ ਕਿਹਾ ਕਿ ਕੈਨੇਡਾ ਦੇ ਵਿੱਚ ਰਾਜੁ ਜੁਹਾਰ ਨੇ ਉਸ ਨੂੰ ਵਿਆਹ ਦਾ ਚਾਂਸਾ ਦੇ ਕੇ ਉਸਦੇ ਨਾਲ ਗਲਤ ਕੰਮ ਕੀਤਾ ਤੇ ਬਿਜ਼ਨਸ ਤੇ ਪ੍ਰੋਪਰਟੀ ਖਰੀਦਣ ਦਾ ਚਾਂਸਾ ਦੇ ਕੇ ਵੀ ਕਰੋੜਾਂ ਰੁਪਏ ਦੀ ਠੱਗੀ ਮਾਰੀ ਹੈ ਉਸਦੇ ਨਾਲ ਤਾਂ ਜਿਸ ਤੋਂ ਬਾਅਦ ਅੱਜ ਉਸ ਐਨਆਰਆਈ ਮੈਲਾ ਨੇ ਮੀਡੀਆ ਸਾਹਮਣੇ ਪ੍ਰੈਸ ਕਾਨਫਰੰਸ ਕੀਤੀ ਹੈ ਵੱਡੇ ਇਲਜ਼ਾਮ ਲਗਾਏ ਨੇ ਰਾਜੁ ਜੁਹਾਰ ਤੇ ਇੱਕ ਪੰਜਾਬੀ ਸਿੰਗਰ ਰਾਜ ਜੁਹਾਰ ਜਲੰਧਰ ਹੀ ਇਸ ਫਰਮ ਜਲੰਧਰ ਐਂਡ ਆਮ ਅ ਪ੍ਰੀਟੀ ਰਾਏ ਫਰਮ ਕੈਨੇਡਾ ਸੋ so, 2006 ਹੀ ਕੇਮ देयर फॉर ਸ਼ੋਜ਼ ਸ਼ੋ ਲਈ ਉੱਥੇ ਆਇਆ ਸੀਗਾ ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਆ ਸ਼ੋ ਡੂਇੰਗ ਦ ਸ਼ੋਜ਼ ਅਸੀਂ ਮਿਲੇ ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫਕੋਰਸ ਜਿਦਾ ਹੁੰਦਾ ਹੈ ਕਿ ਡੇਟਿੰਗ ਐਂਡ ਆਲ ਦੈਟ ਸੋ ਸਾਡੀ ਡੇਟ ਸ਼ੁਰੂ ਹੋਈ ਐਂਡ ਮਿੰਨ ਕਾਲ ਕੇ ਤੱਕ ਕਾਫੀ ਚੱਲੇਗੀ ਐਂਡ ਅ ਮੈਰਿਜ ਸੀ ਮਿੰਨੋ ਕਹਿੰਦਾ ਸੀ ਕਿ ਮਤਨਾਂ ਕਰਨੀ ਆ ਸੋ ਮੈਂ ਉਸ ਚੀਜ਼ ਤੇ ਟਰਸਟ ਕੀਤਾ ਬਲੀਫ ਕੀਤਾ ਤੇ ਬਸ ਐਂਡ ਆਮ ਹੇਅਰ ਟੂਡੇ ਹੁਣ ਜਦੋਂ ਸ਼ੋਅ ਲਗਾਉਣ ਗਏ ਸੀਗੇ ਇੱਥੇ ਤੇ ਸ਼ੋਅ ਤੋਂ ਬਾਅਦ ਜਦੋਂ ਇਹਨਾਂ ਦੇ ਸ਼ੋਅ ਖਤਮ ਹੋ ਗਏ ਕਿੰਨੀ ਦੇਰ ਉੱਤਰੇ ਇਹ ਇਹ ਸਤੰਬਰ 20th ਨੂੰ 2006 ਵਿੱਚ ਵਾਪਸ ਆ ਗਏ ਸੀ ਆਈ ਥਿੰਕ 20 25 ਡੇਸ ਰਹੇ ਸੀ ਸੋ ਬਾਕੀ ਵਿੱਚ ਵੀ ਇਹਨੇ ਕਦੀ ਹਾਂਜੀ ਬਹੁਤ ਵਾਰੀ ਗਏ ਆ ਉੱਥੇ ਜਾਂਦੇ ਰਹੇ ਨੇ ਇਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਨੇ ਕੈਨੇਡਾ ਅਟੈਂਡ ਕੀਤੇ ਮੇਰੀ ਫੈਮਿਲੀਜ਼ ਨੂੰ ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ ਹਰ ਇੱਕ ਦੇ ਨਾਲ ਕਰੇ ਵਿਜ਼ਿਟ ਨਾ ਆਈ ਹੈਵ ਆਲ ਦ ਪਿਕਚਰਸ ਐਂਡ ਐਵਰੀਥਿੰਗ ਤੇ ਬਾਕੀ ਫੰਕਸ਼ਨ ਸਾਰੇ ਨੇ ਅਟੈਂਡ ਕੀਤੇ ਤੇ ਕੈਨੇਡਾ ਜਾਂਦਾ ਮੈਂ 2007 ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀਗੀ ਆਤਮਾ ਸਿੰਘ ਅਰਬਨ ਸਟੇਟ ਕਪੂਰਥਲਾ ਅਸੀਂ ਰਹਿੰਦੇ ਰਹੇ ਹਾਂ 6 ਇਅਰਸ ਵੀ ਲਵਡ ਟੁਗੇਦਰ ਸੋ ਅਸੀਂ ਉੱਥੇ 13 ਦੇ ਵਿੱਚ ਮੈਂ ਵਨ ਬਿਕਮ ਪ੍ਰੈਗਨੈਂਟ ਫਿਰ ਮੈਂ ਕੈਨੇਡਾ ਵਾਪਸ ਗਈ ਸੀ ਟੂ ਗਿਵ ਅ ਬਰਥ ਟੂ ਮਾਈ ਚਾਈਲਡ ਤੇ ਹੁਣ ਤੁਹਾਡੇ ਕੋਲ ਐਫਆਈਆ ਦਰਜ ਕਰਵਾਈ ਗਈ ਹੈ ਰੀਸੈਂਟਲੀ ਵੀ ਅੱਲਾ ਸਾਡੀ ਕੋਦੋਂ ਗੱਲ ਹੋਈ ਸੀ ਤੇ ਐਫਆਈਆ ਦਰਜ ਕਰਾਉਣ ਦੇ ਵਿੱਚ ਇੰਨਾ ਕੁ ਸਮਾਂ ਤਰੱਕ ਰਿਹਾ ਅਮ ਲਾਸਟ ਗੱਲ ਸਾਡੀ ਹੋਈ ਸੀ ਅਕਟੂਬਰ 24 ਨੂੰ uh, 2024 ਅਮ um, ਮੰਥ 1 ਐਂਡ 1 ਹਾਫ ਮੰਥ ਅਗੋ ਸੋ ਉਦੋਂ ਮੈਨੂੰ ਕਾਲ ਕੀਤੀ ਸੀ ਇਹਨਾਂ ਨੇ ਬਸ ਇਹੀ ਕਿ ਮੈਂ ਤੁਹਾਨੂੰ ਸਮਝਾਉਂਦਾ ਆ ਤੇ ਮੈਂ ਇਦਾਂ ਆ ਪਹਿਲਾਂ ਉਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ ਫਿਰ ਮੈਨੂੰ ਪਿਆਰ ਨਾਲ ਕੇ ਤੂੰ ਸੁਣ ਲੈ ਕਿ ਕਿ ਨੂੰ ਉਹ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਆ ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ ਘਰ ਜਿਹੜਾ ਹੈ ਹੀ ਨਹੀਂ ਮੈਂ ਕੀ ਖਰਾਬ ਕਰੂੰਗੀ ਆਫਟਰ ਆਫਟਰ ਕੰਪਲੇਂਟ ਕੰਪਲੇਂਟ कर रही और पूरी तरह सहयोग किया ट्रीट भी किया ਅਜਿਹਾ ਜਿਵੇਂ ਉਹਨੇ ਲੋਕਲ ਸਿੰਗਰ ਇੱਕ ਸਿੰਗਰ ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ ਤੇ ਸੁਣੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ ਪੋਲਿਟਿਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ ਤੇ ਵੀ ਹੋ ਰਿਹਾ ਹੈਗਾ ਉਹ ਆਪਣੀ ਜੌਬ ਕਰ ਰਹੇ ਆ ਪਰ ਉਹ ਐਂਡ ਆਫ ਦਿ ਡੇਅ ਓਮਪਲੋਈਜ਼ ਨੇ ਵਿਚਾਰੇ ਉਹ ਪ੍ਰੈਸ਼ਰ ਥੱਲੇ ਹੈਗੇ ਨੇ ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ ਸੋ ਮੈਂ ਉਹਨਾਂ ਤੋਂ ਹੀ ਹੋਪ ਕਰਦੀ ਆ ਔਰ ਕਿ ਉਹ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰ ਲਾਂਗੇ ਆਨੈਸਟਲੀ ਦੱਸਾਂ ਮੈਂ ਤੁਹਾਨੂੰ such emotional answer teri me last 12 years mentally harassment sahi hai single mother ke bacche nu and kallyar qaim katya hai e kuch bhi nahi ohde more kuch bhi nahi ho j murya hai and i'm ready for it jadda main dassya jadon ik kuri wife hundi hai sister hundi hai inni strong indi jadon mother hundi hai duniya di koi power unnu hara nahi sakdi par mainu koi power hara nahi sakugi what about my sir ਔਰ ਮੈਨੂੰ ਕੋਈ ਵੀ ਹਰਾ ਨਹੀਂ ਸਕਦੀ ਮੈਨੂੰ ਉਮੀਦ ਪੂਰੀ ਆ ਲੱਗ ਵੀ ਰਿਹਾ ਆ ਕਿਉਂਕਿ ਜੇ ਸੱਚ ਦਾ ਸਾਥ ਸਾਰੇ ਦੇਣਗੇ ਬਾਕੀ ਤੁਸੀਂ ਹੈਗੇ ਆ মিডিਆ ਚਾਹੇ ਤਾਂ ਕੁਝ ਨਹੀਂ ਕੀ ਨਹੀਂ ਕਰ ਸਕਦਾ ਹੈਗਾ ਰਾਈਟ ਉਹਨੇ মিডিਆ ਨੂੰ ਇਹ ਗੱਲ ਕੱਢੀ ਔਰ ਮੈਂ মিডিਆ ਨੂੰ ਹੀ ਰਿਕਵੈਸਟ ਕਰਦੀ ਹੈਗੀ ਆ ਸੋ ਸਭ ਕੁਝ ਹੋ ਸਕਦਾ ਸਭ ਕੁਝ ਕਰ ਸਕਦਾ ਕਦ ਤੱਕ politcal ਦਬਾਅ ਪਾਉਗਾ ਜਿਹੜੇ ਆਫੀਸਰਸ ਵੀ ਨੇ ਉਹ ਵੀ ਕਿਤੇ ਨਾ ਕਿਤੇ ਫੈਮਿਲੀ ਮੈਂਬਰਸ ਹੈਗੇ ਨੇ ਕਿਤੇ ਨਾ ਕਿਤੇ ਦੋ ਮਿੰਟ ਲਈ ਬੈਠ ਕੇ ਸੋਚਣਗੇ ਤਾਂ ਸਹੀ ਇਫ ਥਿਸ ਹੈਪਨ ਟੂ ਤੇਰ ਡਾਟਰ ਐਂਡ ਸਿਸਟਰ ਜੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਇਹ ਹੈਪਨ ਹੁੰਦਾ ਕਿ ਉਸ ਟਲ ਸਪੋਰਟ ਕਰਦੇ ਇਦਾਂ ਦੇ ਪਰਸਨ ਮੇਰਾ ਬੇਟਾ ਜੇ ਮੇਰਾ ਬੇਟਾ ਮੇਰੇ ਕੋਲ ਨਾ ਹੁੰਦਾ ਜਾਂ ਮੇਰਾ ਬੇਟਾ ਮੈਨੂੰ ਪਾਵਰ ਨਾ ਦਿੰਦਾ ਮੈਂ ਸ਼ਾਇਦ ਇੱਥੇ ਅੱਜ ਖੜੀ ਜਾਂ ਬੈਠੀ ਨਾ ਹੁੰਦੀ ਮੇਰਾ ਬੇਟਾ ਹੀ ਮੈਨੂੰ ਇੱਥੇ ਤੱਕ ਭੇਜਣ ਆ ਲਾਇਆ ਮੇਰਾ ਬੇਟਾ ਹੀ ਕਹਿ ਰਿਹਾ ਕਿ ਵਾਈ ਡੋਨਟ ਯੂ ਫਾਈਟ ਯੂਰਸੈਲਫ ਤੂੰ ਘਰ ਤੱਕ ਮੇਰੇ ਬੇਟੇ ਨੇ ਕਿਹਾ ਮਮਾ ਜਦੋਂ ਮੈਂ 8 ਇਅਰ 올ਡ ਸੀਗਾ ਮੈਨੂੰ ਇੰਟਿਊਸ਼ਨ ਹੋਣ ਲੱਗੀ ਸੀ ਕਿ ਡਾਡਾ ਇਜ਼ ਅ ਫੇਕ ਕਿ ਉਹ ਸਿਰਫ ਟਾਈਮ ਪਾਸ ਲਈ ਮੈਨੂੰ ਗੱਲ ਕਰਦਾ ਆ ਤੈਨੂੰ ਲਵ ਨਹੀਂ ਕਰਦਾ ਬਿਕੋਜ਼ ਜਦੋਂ ਮੈਨਾਂ ਗੱਲ ਕਰਦਾ ਉਹਨੇ ਕਦੇ ਨਹੀਂ ਕਿਹਾ ਵੀ ਮੈਂ ਮੰਮਾ ਨਾਲ ਗੱਲ ਕਰਨੀ ਹੈ ਮੰਮਾ ਕਿੱਧਰ ਉਹ ਸਿਰਫ ਇਨਕੁਆਰੀ ਕਰਦੇ ਸੀ ਮੰਮਾ ਕਿੱਥੇ ਆ ਕੰਮ ਤੇ ਆ ਦੈਟਸ ਇਟ ਤੁਸੀਂ ਆਲਵੇਸ ਕ੍ਰਾਈ ਕਰਦੇ ਆ ਉਹਨੇ ਬੜੇ ਮੈਸੇजेस ਛੱਡੇ ਡਾਡਾ ਮੰਮਾ ਸ਼ੀ ਲਵਸ ਯੂ ਸੋ ਮਚ ਕਿਸੇ ਫੰਕਸ਼ਨ ਤੇ ਗਏ ਸਾਰੇ ਕਪਲਸ ਲੋ ਡਾਂਸ ਕਰ ਰਹੇ ਸੀ ਮਾਈ ਸਨ ਵਾਸ ਸਟਾਰਟ ਕ੍ਰਾਈਂਗ ਕਿਉਂਕਿ ਮੈਂ ਬੈਠੀ ਸਾਰੇ ਕਪਲਸ ਨੂੰ ਦੇਖ ਰਹੀ ਸੀ ਦੈਟ ਵਾਸ ਅ ਇਮੋਸ਼ਨਲ ਮੋਮੈਂਟ ਔਰ ਉਸ ਵਕਤ ਉਹਨੇ ਆ ਕੇ ਮੈਸੇਜ ਛੱਡਿਆ ਕਿ ਡਾਡਾ ਮम्मा ਇਕੱਲੇ ਸੀਗੇ ਮੈਂ ਬਹੁਤ ਬੈਡ ਫੀਲ ਕਰ ਰਿਹਾ ਮੈਂ ਚਾਹੁੰਦਾ ਕਿ ਤੁਸੀਂ ਆਮੋ ਮम्मा ਕੋਲੋਂ ਮम्मा ਤੇ ਤੁਸੀਂ ਇਕੱਠੇ ਡਾਂਸ ਕਰੋ ਨਾ ਵੀ ਕੈਨ ਹਾਵ ਅ ਟ੍ਰਿਪ ਟੁਗੇਦਰ ਸਾਰੇ ਪਾਸੇ ਉਹ ਮੈਨੂੰ ਸਮਝਾਉਣ ਵਾਲਾ ਮੇਰਾ ਬੇਟਾ ਆ ਮੈਂ ਹੁਣ ਤੱਕ ਇਮੋਸ਼ਨਲੀ ਜਦੋਂ ਤੁਸੀਂ ਕਿਸੇ ਵੀ ਕਦੇ ਗੱਲ ਕਰੋਗੇ ਫੈਮਿਲੀ ਮੈਂਬਰ ਮੈਨੂੰ ਸਾਰੇ ਕਹਿੰਦੇ ਸੀ ਕਿ ਟੂ ਮੱਚ ਅਟੈਚਡ ਆ ਉਹਦੇ ਨਾਲ ਉਹਨੂੰ ਲਿਸਨ ਕਰੀ ਜਾਂਦੀ ਆ ਉਹਦੀ ਝੂਠ ਤੇ ਬਲੀਵ ਕਰੀ ਜਾਂਦੀ ਆ ਔਰ ਮੇਰੇ ਸਾਹਨੇ ਮੈਨੂੰ ਕਿਹਾ ਡੋਨਟ ਬਲੀਵ ਹਮ ਔਰ ਉਹਨੇ ਮੈਨੂੰ ਸਟਰੋਂਗਲੀ ਕਿਹਾ ਕਿ ਮम्मा ਕੋ ਅੱਜ ਵੀ ਉਹਨੇ ਮੈਨੂੰ ਹੱਕ ਕੀਤਾ ਕੈਸ ਕੀਤਾ اور ਕਹਿੰਦਾ ਆਲ ਦਾ ਬੈਸਟ ਯੂ ਆਰ ਅ ਵੰਡਰ ਵਮਨ ਯੂ ਕੈਨ ਹਾ ਫਾਈਟ ਉਹਨੇ ਮੈਸੇਜ ਕਰਕੇ ਆਪਣੇ ਫਾਦਰ ਨੂੰ ਕਹਿ ਰਿਹਾ ਸੀ ਕਿ ਤੁਸੀਂ ਵਾਪਸ ਆਓ ਬਟ ਸਟਿਲ ਹੀ ਵਾਂਟਸ ਹੀ ਡੋਸਨਟ ਵਾਂਟ ਹੀ ਡੋਸਨਟ ਵਾਂਟ ਹੀ ਸੈਡ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਮੈਂ ਉਹਦੇ ਨਾਲ ਬੈਠ ਕੇ ਜਦੋਂ ਗੱਲ ਕੀਤੀ ਬਸ ਜੇ ਕੱਲ ਨੂੰ ਮਮਾ ਵਾਂਟਸ ਵੀ ਵਾਸ ਹਿਮ ਵਾਟਸ ਯੂ ਰੈਟ ਕਹਿੰਦਾ ਮੈਂ ਤੈਨੂੰ ਸ਼ਾਟ ਦੂੰਗਾ ਹੀ ਸੈਡ ਕੇ ਮਮਾ he said ki no jo keh sakda main ohda sanni main kyon nahi keh sakda he is not my father meri respect main kyon nahi keh sakda meri insert kiti hai ne kal jo oh apni family di certificate di oh aur kuch carry kyon kyon ohna de bachche nahi hege bachcheyan di koi fault nahi he o nikke bachcheyan di chahe utthe ne chahe utthe ha na ohna da kasoor ha i'm not that kind of woman mother sare bachche same hunde ha so bachcheyan nu ohna nu bhi father chahiye ha ਉਨਾ ਦੇ ਵੀ ਕੋਈ ਗਲਤੀ ਬੱਚਿਆਂ ਦੀ ਤਾਂ ਕੋਈ ਗੱਲ ਤੇ ਨਹੀਂ ਨਾ ਜਸਟਿਸ ਚਾਹੀਦੀ ਹੈ ਕਿ ਮਤ ਕਿ ਉਹਨੂੰ ਇੱਕ ਸਜ਼ਾ ਨਹੀਂ ਸਜ਼ਾ ਉਸ ਪਰਸਨ ਨੂੰ ਮਿਲਣੀ ਚਾਹੀਦੀ ਹੈ